ਕਿ ਆਖਿਰਕਾਰ ਉਮੀਦਵਾਰ ਕੌਣ। ਪਾਰਟੀ ਨਵੇਂ ਉਮੀਦਵਾਰ ਤੇ ਵੀ ਦਾਅ ਖੇਡ ਸਕਦੀ। ਵਿਕਾਸ ਸੋਨੀ ਹੈ, ਦੂਸਰਾ ਰਾਜ ਕਵਲਪ੍ਰੀਤ ਸਿੰਘ ਲੱਕੀ ਔਰ ਤੀਸਰਾ ਨਾਮ ਜਿਹੜਾ ਹੈ, ਉਹਨੂੰ ਅਸੀਂ ਭੁਲਾ ਨਹੀਂ ਸਕਦੇ, ਉਹਦਾ ਨਾਮ ਹੈ ਅਰੁਣ ਕੁਮਾਰ ਪੱਪਲ। ਪੰਜ ਕਾਉਂਸਲਰ ਇਕੱਠੇ ਕਰਨੇ ਵੀ ਕਾਂਗਰਸ ਨੂੰ ਔਖੇ ਹੋ ਰਹੇ ਨੇ। ਚਾਰ ਦਿਨਾਂ 'ਚ ਕਾਂਗਰਸ ਹਾਲੇ ਤੱਕ ਇਸ ਸੈਟਿੰਗ ਦੇ ਉੱਤੇ ਨਹੀਂ ਆ ਸਕੀ ਕਿ ਅਸੀਂ ਕਰਨਾ ਕੀ ਹੈ। ਕਹੀਂ ਖੁਸ਼ੀ ਕਹੀਂ ਗਮ, ਤਾਂ ਉਸ ਨੂੰ ਲੈ ਕੇ ਇਹਨਾਂ ਨੂੰ ਚੱਲਣਾ ਪਏਗਾ। ਸ਼ਹਿਰ ਦੇ ਹਾਲਾਤ ਬਹੁਤ ਮਾੜੇ ਨੇ, ਕੂੜੇ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਸਭ ਤੋਂ ਜ਼ਿਆਦਾ ਲੋਕ ਗੰਦਾ ਪਾਣੀ ਪੀ ਰਹੇ ਨੇ।
ਨਗਰ ਨਿਗਮ ਇਲੈਕਸ਼ਨ ਤੋਂ ਬਾਅਦ ਕਾਂਗਰਸ ਦੀ ਅੰਮ੍ਰਿਤਸਰ ਵਿੱਚ ਜੋ ਸ਼ਾਨਦਾਰ ਜਿੱਤ ਹੋਈ ਹੈ, ਹੁਣ ਚਰਚਾ ਛਿੜੀ ਹੋਈ ਹੈ ਕਿ ਆਖਿਰਕਾਰ ਅੰਮ੍ਰਿਤਸਰ ਦਾ ਮੇਅਰ ਕੌਣ ਹੋਏਗਾ। ਇਸ ਸਾਰੇ ਮਸਲੇ ਬਾਰੇ ਅੱਜ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਨੇ ਪੱਤਰਕਾਰ ਸੁਮਿਤ ਖੰਨਾ ਜੀ। ਗੱਲ ਕਰਦੇ ਹਾਂ। ਸਰ, ਆਖਿਰਕਾਰ ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨਸ ਤੋਂ ਬਾਅਦ ਇਹੀ ਚਰਚਾ ਛਿੜੀ ਹੋਈ ਹੈ ਹਰ ਪਾਸੇ ਕਿ ਅੰਮ੍ਰਿਤਸਰ ਦਾ ਮੇਅਰ ਕੌਣ ਹੋਏਗਾ। ਕੀ ਵਿਧੀ ਵਿਧਾਨ ਹੈ ਸਰ?
ਅ, ਦੇਖੋ ਜੀ, ਵਿਧੀ ਵਿਧਾਨ ਦੀ ਗੱਲ ਕਰੀਏ ਤਾਂ ਵਿਧੀ ਵਿਧਾਨ ਪਹਿਲੇ ਤੇ ਸਮਝਣ ਦੀ ਲੋੜ ਹੈ ਕਿ ਮੇਅਰ ਕਿੰਨੇ ਅ, ਜਿਹੜਾ ਰੇਸ਼ੋ ਹੈ, ਉਹਦੇ ਤੇ ਆ ਕੇ ਮੇਅਰ ਬਣੇਗਾ। ਅ, ਪਹਿਲੀ ਗੱਲ ਤੇ ਜਿਹੜੀ ਅ, ਵਾਰਡਾਂ ਨੇ ਉਹ ਪਚਾਸੀ ਨੇ। ਪਚਾਸੀ ਵਾਰਡਾਂ ਦੇ ਵਿੱਚ ਅਗਰ ਜਿੱਤ ਦਾ ਬਹੁਮਤ ਕਰੀਏ ਤਾਂ ਹਾਫ ਪਲੱਸ ਇੱਕ ਹੁੰਦਾ, ਜਿਹਨੂੰ ਕਿ ਅਸੀਂ ਤਰਤਾਲੀ ਕਹਿੰਦੇ ਆ। ਪਰ ਇਸ ਅ, ਜਿਹੜਾ ਹਾਊਸ ਹੁੰਦਾ ਹੈ, ਨਿਗਮ ਦਾ ਜਿਹੜਾ ਹਾਊਸ ਹੈ, ਇਹਦੇ 'ਚ ਪੰਜ ਜਿਹੜੇ ਉਮੀਦਵਾਰ ਨੇ, ਉਹ ਐਮਐਲਏ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੁੰਦਾ। ਜਦੋਂ ਪੰਜ ਐਮਐਲਏ ਨੂੰ ਵੋਟ ਪਾਉਣ ਦਾ ਅਧਿਕਾਰ ਹੋ ਗਿਆ ਤਾਂ ਪਚਾਸੀ ਤੋਂ ਨੱਬੇ ਲੋਕ ਹੋ ਗਏ ਜਿਹੜੇ ਕਿ ਆਪਣੇ ਮਤ ਦਾ ਇਸਤੇਮਾਲ ਕਰਨਗੇ। ਇਸ ਕਰਕੇ ਵਿਨਿੰਗ ਪਰਸੈਂਟੇਜ ਜਿਹੜੀ ਆ ਉਹ ਛਿਆਲੀ ਚਾਹੀਦੀ ਹੈ, ਮਤਲਬ ਪੰਜਾਹ ਪਲੱਸ ਇੱਕ, ਛਿਆਲੀ ਬੰਦੇ ਜਿਹੜੇ ਨੇ ਉਹ ਵੋਟ ਪਾਉਣਗੇ ਤੇ ਆਪਣਾ ਮੇਅਰ ਬਣਾਉਣਗੇ। ਹੁਣ ਸਮੱਸਿਆ ਆ ਕੇ ਇੱਥੇ ਆ ਗਈ ਹੈ ਕਿ ਕਾਂਗਰਸ ਕੋਲ ਚਾਲੀ ਸੀਟਾਂ ਸੀ ਔਰ ਅ, ਆਮ ਆਦਮੀ ਪਾਰਟੀ ਕੋਲ ਚੌਵੀ ਸੀਟਾਂ। ਦੋ ਵੱਡੇ ਪਲੇਅਰ ਜਿਹੜੇ ਨੇ ਇਹੋ ਹੀ ਨੇ ਔਰ ਬੀਜੇਪੀ ਗੇਮ ਚੋਂ ਬਾਹਰ ਹੈ ਕਿਉਂਕਿ ਉਹਨਾਂ ਕੋਲ ਨੌਂ ਸੀਟਾਂ ਨੇ। ਹੁਣ ਕਾਂਗਰਸ ਨੂੰ ਵਿਨਿੰਗ ਵਾਸਤੇ ਛੇ ਸੀਟਾਂ ਹੋਰ ਚਾਹੀਦੀਆਂ। ਇੱਕ ਸੀਟ ਦੀ ਅਨਾਉਂਸਮੈਂਟ ਕੱਲ੍ਹ ਉਹਨਾਂ ਵੱਲੋਂ ਕਰ ਦਿੱਤੀ ਗਈ, ਜਿਹਦੇ ਵਿੱਚ ਕਿ ਨੀਤੂ ਟਾਂਗਰੀ ਜਿਹੜੇ ਨੇ ਉਹ ਕੱਲ੍ਹ ਜਿਹੜੇ ਨੇ ਉਹ ਅ, ਆਜ਼ਾਦ ਖਲੋਤੇ ਸੀ, ਉਹਨਾਂ ਨੇ ਕਾਂਗਰਸ ਨੂੰ ਆਪਣਾ ਸਮਰਥਨ ਦੇ ਦਿੱਤਾ। ਹੁਣ ਕਾਂਗਰਸ ਕੋਲ ਇਕਤਾਲੀ ਸੀਟਾਂ ਨੇ, ਪਰ ਅੱਜ ਦੇ ਤੱਕਨ ਆਪਣਾ ਮੇਅਰ ਬਣਾਉਣ ਵਾਸਤੇ ਇਹਨਾਂ ਨੂੰ ਪੰਜ ਹੋਰ ਉਮੀਦਵਾਰ ਚਾਹੀਦੇ ਨੇ ਜਿਹੜੇ ਕਿ ਕਾਂਗਰਸ ਨੂੰ ਸਪੋਰਟ ਕਰਨ। ਤਾਂ ਸਪੋਰਟ ਕਰਨ ਤੋਂ ਬਾਅਦ ਛਿਆਲੀ ਸੀਟਾਂ ਦੇ ਨਾਲ ਕਾਂਗਰਸ ਪਾਰਟੀ ਆਪਣਾ ਮੇਅਰ ਬਣਾ ਸਕਦੀ ਹੈ ਔਰ ਅਗਰ ਛਿਆਲੀ ਉਹਦੇ ਕੋਲ ਨਹੀਂ ਹੁੰਦੀਆਂ ਤਾਂ ਮੇਅਰ ਕਾਂਗਰਸ ਦਾ ਨਹੀਂ ਬਣ ਪਾਏਗਾ ਜੀ।
ਕੀ ਬਹੁਮਤ ਰਹੇਗਾ ਸਰ?
ਅ, ਬਹੁਮਤ ਦੀ ਅਗਰ ਗੱਲ ਕੀਤੀ ਜਾਵੇ ਨਾ, ਤਾਂ ਤੁਸੀਂ ਦੇਖੋ ਇਹਦਾ ਇੱਕ ਨਾ ਕ੍ਰਾਈਟੇਰੀਆ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਜਦੋਂ ਤੁਹਾਡੇ ਕੋਲ ਛਿਆਲੀ ਉਮੀਦਵਾਰ ਹੋਣਗੇ ਤਾਂ ਤਦ ਤੁਸੀਂ ਇੱਕ ਡਿਵੀਜ਼ਨਲ ਕਮਿਸ਼ਨਰ ਨੂੰ ਇੱਕ ਚਿੱਠੀ ਪੱਤਰ ਦਿਓਗੇ ਕਿ ਜੀ ਹਾਂਜੀ, ਅਸੀਂ ਆਪਣਾ ਬਹੁਮਤ ਸਿੱਧ ਕਰ ਸਕਦੇ ਹਾਂ। ਉਸ ਤੋਂ ਬਾਅਦ ਡਿਵੀਜ਼ਨਲ ਕਮਿਸ਼ਨਰ ਜਿਹੜਾ ਹੈ ਉਸ ਦੀ ਮੀਟਿੰਗ ਕਾਲ ਕਰੇਗਾ। ਮੀਟਿੰਗ ਕਾਲ ਕਰਨ ਤੋਂ ਬਾਅਦ ਤੁਸੀਂ ਆਪਣਾ ਬਹੁਮਤ ਸਿੱਧ ਕਰਨਾ ਹੋਏਗਾ ਕਿ ਤੁਸੀਂ ਤੁਹਾਡੇ ਕੋਲ ਛਿਆਲੀ ਬੰਦੇ ਨੇ ਔਰ ਇਹ ਸਾਰਾ ਰਿਟਨ ਪ੍ਰੋਸੈਸ ਹੁੰਦਾ ਹੈ, ਕੋਈ ਹਵਾ 'ਚ ਨਹੀਂ ਹੁੰਦਾ। ਹਾਂ, ਉਹਦੇ ਵਿੱਚ ਇਹ ਹੁੰਦਾ ਕਿ ਆਪੋਜੀਸ਼ਨ ਕਿਸੇ ਵੇਲੇ ਰੌਲਾ ਪਾ ਸਕਦੀ ਹੈ ਕਿ ਨਹੀਂ ਜੀ, ਅਸੀਂ ਨਹੀਂ ਮੰਨਦੇ ਇਸ ਚੀਜ਼ ਨੂੰ, VOTING ਕਰਾਈ ਜਾਵੇ, ਤੇ ਬਕਾਇਦਾ ਉੱਥੇ VOTING ਹੁੰਦੀ ਹੈ। ਤਾਂ ਕੁੱਲ ਮਿਲਾ ਕੇ ਛਿਆਲੀ। ਪੰਜ ਐਮਐਲਏ ਦੀ ਇੰਪੋਰਟੈਂਸ ਇਸ ਕਰਕੇ ਆਈ ਹੈ ਕਿ ਇਸ ਵਾਰ ਕਾਂਗਰਸ ਜਿਹੜੀ ਹੈ ਉਹ ਲੀਡਿੰਗ ਤੇ ਹੈ, ਅਦਰਵਾਈਜ਼ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਤੁਹਾਨੂੰ ਮੈਂ ਇੱਕ ਪਿਛਲੇ ਘਟਨਾਕ੍ਰਮ ਦੀ ਦੱਸਾਂ ਕਿ ਮੀਟਿੰਗ ਜਿਹੜੀ ਹੈ ਇੱਕ ਮਹੀਨੇ ਦੇ ਵਿੱਚ ਕਾਲ ਕਰਨੀ ਹੁੰਦੀ ਹੈ ਔਰ ਪਿਛਲੀ ਵਾਰ ਕਰਮਜੀਤ ਸਿੰਘ ਰਿੰਟੂ ਅਠੱਤੀ ਦਿਨ ਬਾਅਦ ਮੇਅਰ ਬਣੇ ਸੀ। ਹਾਲਾਂਕਿ ਸਰਕਾਰ ਕਾਂਗਰਸ ਪਾਰਟੀ ਦੀ ਸੀ, ਲੇਕਿਨ ਕਾਂਗਰਸ ਦੀ ਜਿਹੜੀ ਅੰਦਰ ਖੀਚਾਤਾਨੀ ਹੈ ਉਹ ਲਗਾਤਾਰ ਚੱਲਦੀ ਰਹਿੰਦੀ ਹੈ। ਕਾਂਗਰਸ ਪਾਰਟੀ ਦਾ ਇੱਕ ਕਲਚਰ ਹੈ ਕਿ ਉਹਨਾਂ ਵਿੱਚ ਹਮੇਸ਼ਾ ਧੜੇਬੰਦੀ ਔਰ ਖੀਚਾਤਾਨੀ ਚੱਲਦੀ ਰਹਿੰਦੀ ਹੈ, ਜਿਹਦਾ ਕਈ ਵਾਰ ਕਾਂਗਰਸ ਨੂੰ ਨੁਕਸਾਨ ਹੀ ਹੋਇਆ ਔਰ ਇਸ ਵਾਰ ਵੀ ਨੁਕਸਾਨ ਦਾ ਜਿਹੜਾ ਰਸਤਾ ਹੈ ਉਹਦੇ ਤੇ ਕਾਂਗਰਸ ਚੱਲਦੀ ਨਜ਼ਰ ਆ ਰਹੀ ਹੈ ਜੀ।
ਸਰ, ਉਮੀਦਵਾਰਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਉਮੀਦਵਾਰਾਂ ਦੇ ਨਾਮ ਲਏ ਜਾ ਰਹੇ ਨੇ ਮੇਅਰ ਦੇ ਮੇਅਰ ਦੀ ਸਿਲੈਕਸ਼ਨ ਤੇ। ਤੁਹਾਨੂੰ ਕੀ ਲੱਗਦਾ ਕੌਣ-ਕੌਣ ਉਮੀਦਵਾਰ ਰਹੇਗਾ?
ਦੇਖੋ, ਉਮੀਦਵਾਰਾਂ ਦੀ ਗੱਲ ਕਰੀਏ ਤਾਂ ਇਹ ਇੱਕ ਬੜਾ ਡਿਫਰੈਂਟ ਜਿਹਾ ਮੈਟਰ ਇਸ ਵੇਲੇ ਬਣ ਚੁੱਕਾ ਹੈ ਕਿ ਆਖਿਰਕਾਰ ਮੇਅਰ ਕੌਣ ਹੋਏਗਾ, ਕਿਉਂਕਿ ਅੱਜ ਸਾਡੀ ਜਿਹੜੀ ਚਿਟ ਚੈਟ ਹੈ, ਸਾਡੀ ਜਿਹੜੀ ਚਰਚਾ ਹੈ, ਉਸਦਾ ਟਾਈਟਲ ਵੀ ਇਹੋ ਹੀ ਹੈ ਕਿ ਆਖਿਰਕਾਰ ਉਮੀਦਵਾਰ ਕੌਣ।
ਹੂੰ ਹੂੰ
ਦੇਖੋ, ਉਮੀਦਵਾਰਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਤਿੰਨ ਨਾਮ ਨੇ। ਤਿੰਨ ਨਾਮ ਇਸ ਤਰੀਕੇ ਦੇ ਨਾਲ ਨੇ ਜਿਹਦੇ ਵਿੱਚ ਕੀ ਇੱਕ ਵਿਕਾਸ ਸੋਨੀ ਹੈ, ਦੂਸਰਾ ਰਾਜ ਕਵਲਪ੍ਰੀਤ ਸਿੰਘ ਲੱਕੀ ਔਰ ਤੀਸਰਾ ਨਾਮ ਜਿਹੜਾ ਹੈ ਉਹਨੂੰ ਅਸੀਂ ਭੁਲਾ ਨਹੀਂ ਸਕਦੇ, ਉਹਦਾ ਨਾਮ ਹੈ ਅਰੁਣ ਕੁਮਾਰ ਪੱਪਲ।
ਹੂੰ
ਪੱਪਲ ਫੈਮਿਲੀ ਜਿਹੜੀ ਹੈ ਉਹ ਵੀ ਇੱਕ ਤਰ੍ਹਾਂ ਦੀ ਦਾਅਵੇਦਾਰੀ ਆਪਣੀ ਸ਼ੋਅ ਕਰ ਰਹੀ। ਹਾਂ, ਬਹੁਤ ਸਾਰੀਆਂ ਉਹਨਾਂ ਦੇ ਵਿੱਚ ਹਰਡਲਸ ਨੇ, ਕੁਰੀਤੀਆਂ ਨੇ, ਜਿਸ ਕਰਕੇ ਸ਼ਾਇਦ ਉਹ ਕੁਆਲੀਫਾਈ ਨਹੀਂ ਕਰ ਰਹੇ, ਲੇਕਿਨ ਅਗਰ ਸੀਨੀਅਰਿਟੀ ਦੀ ਗੱਲ ਕੀਤੀ ਜਾਵੇ ਤਾਂ ਅਰੁਣ ਕੁਮਾਰ ਪੱਪਲ ਸਭ ਤੋਂ ਪਹਿਲੇ ਨੇ। ਛੇ ਵਾਰ, ਛੇ ਟਾਈਮ ਉਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਇਸ ਵਾਰ ਇਸ ਕੌਂਸਲਰਸ਼ਿਪ 'ਚ ਆਏ ਨੇ। ਲੇਕਿਨ ਅਰੁਣ ਕੁਮਾਰ ਪੱਪਲ ਜਿਹੜੇ ਨੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਅੱਜ ਤੱਕ ਕੌਂਸਲਰ ਬਣਦੇ ਆਏ ਨੇ, ਲੇਕਿਨ ਇੱਕ ਵਾਰ ਉਹ ਕਾਂਗਰਸ ਦਾ ਸਾਥ ਛੱਡ ਚੁੱਕੇ ਨੇ। ਇੱਕ ਵਾਰ ਉਹਨਾਂ ਨੇ ਭਾਜਪਾ ਚਲੇ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਭਾਜਪਾ ਦਾ ਸਾਥ ਦਿੱਤਾ, ਲੇਕਿਨ ਮੁੜ ਫਿਰ ਕਾਂਗਰਸ 'ਚ ਆਏ ਔਰ ਮੁੜ ਉਹ ਜਿੱਤੇ ਔਰ ਇਹ ਇੱਕ ਪਹਿਲਾ ਉਮੀਦਵਾਰ ਹੈ ਜੋ ਕਿ ਪੱਪਲ ਫੈਮਿਲੀ। ਪਰ ਇਸ ਵੇਲੇ ਜਿਹੜੀ ਅਰੁਣ ਕੁਮਾਰ ਪੱਪਲ ਦੀ ਵਾਈਫ ਜਿਹੜੇ ਨੇ ਮੰਜੂ ਮਹਿਰਾ ਜਿਹੜੇ ਨੇ ਉਹ ਇਸ ਵੇਲੇ ਜਿੱਤੇ ਨੇ, ਤਾਂ ਮੰਜੂ ਮਹਿਰਾ ਜਿਹੜੇ ਨੇ ਉਹ ਇਸ ਵੇਲੇ ਵੀ ਇੱਕ ਉਮੀਦਵਾਰ ਦੇ ਤੌਰ ਤੇ ਜਾਣੇ ਜਾ ਰਹੇ ਨੇ। ਲੇਕਿਨ ਉਹਨਾਂ ਦਾ ਸੀਨੀਅਰਿਟੀ ਵਾਈਜ਼ ਮੈਂ ਗੱਲ ਕਰ ਰਿਹਾ ਵਾਂ ਕਿ ਪਾਰਟੀ ਕਿਸ ਨੂੰ ਫੈਸਲਾ ਕਰਦੀ ਹੈ, ਪਾਰਟੀ ਦੇ ਉੱਤੇ ਡਿਪੈਂਡੈਂਟ ਹੈ, ਲੇਕਿਨ ਮੈਂ ਸੀਨੀਅਰਿਟੀ ਦੀ ਗੱਲ ਕਰ ਰਿਹਾ ਕਿ ਸੀਨੀਅਰਿਟੀ ਹੁੰਦੀ ਹੈ। ਦੂਸਰੇ ਪਾਸੇ ਰਾਜ ਕਵਲਪ੍ਰੀਤ ਸਿੰਘ ਲੱਕੀ, ਲੱਕੀ ਜਿਹੜੇ ਨੇ ਫੋਰਥ ਟਾਈਮ ਜਿਹੜੇ ਨੇ ਕੌਂਸਲਰ ਬਣੇ ਨੇ ਔਰ ਲੀਡਰ ਆਫ ਆਪੋਜੀਸ਼ਨ ਵੀ ਰਹੇ ਨੇ। ਔਰ ਲੱਕੀ ਉਹ ਲੀਡਰ ਹੈ ਜਿਸ ਜਿਸ ਵੇਲੇ ਅਕਾਲੀ ਭਾਜਪਾ ਸਰਕਾਰ ਸੀ ਤਾਂ ਚਾਰ ਕੌਂਸਲਰ ਹੁੰਦੇ ਸੀ ਤੇ ਉਹਦੇ ਵਿੱਚ ਇਕੱਲਾ ਰਾਜ ਕਵਲਪ੍ਰੀਤ ਸਿੰਘ ਲੱਕੀ ਇਸ ਤਰ੍ਹਾਂ ਦਾ ਬੰਦਾ ਸੀ ਜਿਸ ਬੰਦੇ ਨੇ ਕਿ ਸਾਰੀ ਆਪੋਜੀਸ਼ਨ ਸੰਭਾਲੀ, ਸਾਰਾ ਦਾਰੋਮਦਾਰ ਕੀਤਾ। ਜੋ ਵੀ ਸ਼ਹਿਰ ਵਾਸਤੇ ਲੜਾਈ ਦੇ ਮੁੱਦੇ ਹੁੰਦੇ ਸੀ ਜਾਂ ਵਿਪਕਸ਼ ਦੀ ਆਵਾਜ਼ ਚੁਣਨੀ ਹੁੰਦੀ ਸੀ, ਉਹ ਸਾਰੀ ਰਾਜ ਕਵਲਪ੍ਰੀਤ ਸਿੰਘ ਲੱਕੀ ਵੱਲੋਂ ਕੀਤੀ ਜਾਂਦੀ ਸੀ। ਤਾਂ ਇਸ ਕਰਕੇ ਰਾਜ ਕਵਲਪ੍ਰੀਤ ਸਿੰਘ ਲੱਕੀ ਲਗਾਤਾਰ ਜਿੱਤਦੇ ਆਏ ਨੇ। ਤਾਂ ਇਸ ਵਾਰ ਉਹਨਾਂ ਨੇ ਦੋ ਹਜ਼ਾਰ ਤੋਂ ਕਰੀਬ ਵੋਟਾਂ ਤੋਂ ਆਪ ਜਿੱਤੇ ਨੇ ਤੇ ਅੱਠ ਸੌ ਕਿੰਨੇ ਵੋਟਾਂ ਤੋਂ ਉਹਨਾਂ ਦੀ ਬੇਟੀ ਵੀ ਜਿੱਤੀ ਹੈ, ਜੋ ਕਿ ਪੇਸ਼ੇ ਤੋਂ ਇੱਕ ਡਾਕਟਰ ਨੇ, ਸਾਈਕੈਟਰਿਸਟ ਨੇ, ਤਾਂ ਡਾਕਟਰ ਸ਼ੋਭਿਤ ਕੌਰ ਵੀ ਜਿੱਤੇ ਨੇ। ਉਹ ਇੱਕ ਵੱਡਾ ਨਾਮ ਅਗਰ ਕਹੀਏ ਤਾਂ ਸੀਨੀਅਰਿਟੀ ਵਾਈਜ਼ ਜਾਂ ਕਾਂਗਰਸ ਦੇ ਲਾਇਲ ਜਿਹੜੇ ਨੇ ਲੀਡਰਸ ਨੇ ਜਾਂ ਲਾਇਲ ਕੌਂਸਲਰ ਨੇ ਜਾਂ ਲਾਇਲ ਵਰਕਰਸ ਨੇ, ਤੇ ਉਹਨਾਂ ਵਿੱਚ ਇੱਕ ਨਾਮ ਰਾਜ ਕਵਲਪ੍ਰੀਤ ਸਿੰਘ ਲੱਕੀ ਦਾ ਹੈ, ਕਿਉਂਕਿ ਉਹ ਸ਼ਖਸ ਲੰਬੇ ਸਮੇਂ ਤੋਂ ਜਿਹੜਾ ਹੈ, ਪਿਛਲੀ ਵਾਰ ਵੀ ਉਸ ਦਾ ਨਾਮ ਸੀ, ਲੇਕਿਨ ਰ- ਕਰਮਜੀਤ ਸਿੰਘ ਰਿੰਟੂ ਬਹੁਤ ਵੱਧ ਵੋਟਾਂ ਤੋਂ ਜਿੱਤੇ ਸੀ, ਕੱਦ ਉੱਚਾ ਸੀ, ਦੂਸਰਾ ਮਸਲ ਪਾਵਰ ਬਹੁਤ ਸੀ, ਇਸ ਕਰਕੇ ਉਹ ਕਰਮਜੀਤ ਸਿੰਘ ਰਿੰਟੂ ਗੇਮ ਲੈ ਗਏ ਸੀ। ਲੇਕਿਨ ਇਸ ਵਾਰ ਵੀ ਉਹਨਾਂ ਦਾ ਨਾਮ ਚੱਲ ਰਿਹਾ ਹੈ ਔਰ ਇੱਕ ਉਹ ਖੇਮੇ ਦਾ ਹਿੱਸਾ ਵੀ ਨੇ। ਤੀਸਰਾ ਨਾਮ ਹੈ ਵਿਕਾਸ ਸੋਨੀ। ਵਿਕਾਸ ਸੋਨੀ ਦੂਸਰੀ ਵਾਰ ਕੌਂਸਲਰ ਬਣੇ ਨੇ, ਲੇਕਿਨ ਵਿਕਾਸ ਸੋਨੀ ਅ, ਓਮ ਪ੍ਰਕਾਸ਼ ਸੋਨੀ ਦੇ ਭਤੀਜੇ ਨੇ ਔਰ ਇਸ ਵਾਰ ਸੈਂਟਰਲ ਹਲਕੇ ਚੋਂ ਸਭ ਤੋਂ ਜ਼ਿਆਦਾ ਅਗਰ ਕੋਈ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਤੇ ਉਹ ਕਾਂਗਰਸ ਹੈ। ਆਮ ਆਦਮੀ ਪਾਰਟੀ ਬਾਰਾਂ ਸੀਟਾਂ ਹਾਰੀ ਹੈ, ਕਾਂਗਰਸ ਦਸ ਜਿੱਤੀ ਹੈ, ਕਿਉਂਕਿ ਦੋ ਸੀਟਾਂ ਬੀਜੇਪੀ ਵੀ ਉਸ ਹਲਕੇ 'ਚ ਜਿੱਤੀ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਬਾਰਾਂ ਸੀਟਾਂ ਤੇ ਹਾਰ ਹੋਈ ਹੈ ਤੇ ਕਾਂਗਰਸ ਦਸ ਸੀਟਾਂ ਤੇ ਉੱਥੇ ਜਿੱਤੀ ਹੈ। ਤੇ ਇਸ ਕਰਕੇ ਇੱਕ ਦਾਅਵੇਦਾਰੀ ਦੇ ਤੌਰ ਦੇ ਉੱਤੇ ਜਿਹੜਾ ਹੈ ਉਹ ਨਾਮ ਵੀ ਸਾਹਮਣੇ ਆਉਣਾ ਸ਼ੁਰੂ ਹੋਇਆ, ਕਿਉਂਕਿ ਓਮ ਪ੍ਰਕਾਸ਼ ਸੋਨੀ ਦਾ ਕੱਦ ਬਹੁਤ ਉੱਚਾ ਹੈ। ਉੱਨੀ ਸੌ ਇਕਾਨਵੇਂ 'ਚ ਜਦੋਂ ਪਹਿਲਾ ਮੇਅਰ ਬਣਦਾ ਹੈ, ਉਹ ਓਮ ਪ੍ਰਕਾਸ਼ ਸੋਨੀ ਹੈ। ਉਸ ਤੋਂ ਬਾਅਦ ਓਮ ਪ੍ਰਕਾਸ਼ ਸੋਨੀ ਸੂਬੇ ਦੇ ਡਿਪਟੀ ਸੀਐਮ ਵੀ ਰਹੇ ਨੇ। ਅ, ਅਗਰ ਓਮ ਪ੍ਰਕਾਸ਼ ਸੋਨੀ ਦੀ ਪੈਠ ਦੀ ਗੱਲ ਕਰੀਏ ਤਾਂ ਓਮ ਪ੍ਰਕਾਸ਼ ਸੋਨੀ ਹਨਾਂ ਦੀ ਪੈਠ ਉੱਪਰ ਤੱਕ ਹੈ। ਰਾਹੁਲ ਗਾਂਧੀ ਖੇਮੇ ਤੋਂ ਲੈ ਕੇ, ਸਟੇਟ ਬਾਡੀ ਤੋਂ ਲੈ ਕੇ ਲੋਕਲ ਬਾਡੀ ਤੱਕ ਉਹਨਾਂ ਦੀ ਇੱਕ ਚੰਗੀ ਪੈਠ ਹੈ। ਤਾਂ ਇੱਕ ਤਰੀਕੇ ਨਾਲ ਵਿਕਾਸ ਸੋਨੀ ਇੱਕ ਨਾਮ ਜਿਹੜਾ ਪ੍ਰੈਜ਼ੈਂਟ ਹੋ ਰਿਹਾ ਹੈ ਔਰ ਇਸ ਤਰ੍ਹਾਂ ਦੀ ਮੀਟਿੰਗਸ ਵੀ ਕੀਤੀਆਂ ਗਈਆਂ ਪਿਛਲੇ ਕੁਝ ਦਿਨਾਂ ਦੇ ਵਿੱਚ ਕਿ ਜਿਹਦੇ ਵਿੱਚ ਕਿ ਸੋਨੀ ਖੇਮੇ ਨੇ ਕਿਹਾ ਕਿ ਜੀ ਹਾਂਜੀ, ਅਸੀਂ ਆਪਣਾ ਮ, ਸਾਡੇ ਨਾਲ ਵੀਹ ਤੋਂ ਵੱਧ ਕੌਂਸਲਰ ਨੇ, ਲੇਕਿਨ ਉਹ ਬਾਅਦ ਦੀਆਂ ਗੱਲਾਂ ਨੇ। ਲੇਕਿਨ ਤਿੰਨ ਨਾਮ ਜਿਹੜੇ ਨੇ ਉਹ ਇਸ ਕਰਕੇ ਨੇ। ਵਿਕਾਸ ਸੋਨੀ ਇੱਕ ਨੌਜਵਾਨ ਨੇ, ਸੋਨੀ ਪਰਿਵਾਰ ਨਾਲ ਤਾਲੁਕ ਰੱਖਦੇ ਨੇ, ਜਿਹਨੂੰ ਅਸੀਂ ਮਸਲ ਪਾਵਰ ਕਹਿੰਦੇ ਰਾਜਨੀਤੀ ਦੇ ਵਿੱਚ ਕਿ ਜਿਹਦਾ ਜ਼ੋਰ ਚੱਲਦਾ ਹੈ। ਉਹ ਜ਼ੋਰ ਚਲਾਉਣ ਦੇ ਵਿੱਚ ਓਮ ਪ੍ਰਕਾਸ਼ ਸੋਨੀ ਬਹੁਤ ਵੱਡਾ ਨਾਮ ਹੈ, ਕਿਉਂਕਿ ਸੂਬੇ ਦੇ ਸਾਬ ਡਿਪਟੀ ਸੀਐਮ ਵੀ ਰਹਿ ਚੁੱਕੇ ਨੇ। ਤਾਂ ਤਿੰਨ ਨਾਮ ਜਿਹੜੇ ਨੇ ਉਹ ਸਾਹਮਣੇ ਨੇ। ਅਰੁਣ ਕੁਮਾਰ ਪੱਪਲ ਫੈਮਿਲੀ ਉਹਨਾਂ ਦੀ, ਮੈਂ ਫੇਰ ਗੱਲ ਵਰਡ ਯੂਜ਼ ਕਰ ਰਿਹਾ, ਅਰੁਣ ਕੁਮਾਰ ਪੱਪਲ ਫੈਮਿਲੀ, ਔਰ ਦੂਸਰਾ ਨਾਮ ਹੈ ਰਾਜ ਕਵਲਪ੍ਰੀਤ ਸਿੰਘ ਲੱਕੀ ਔਰ ਤੀਸਰਾ ਨਾਮ ਹੈ ਵਿਕਾਸ ਸੋਨੀ। ਹੁਣ ਇਹਦੇ ਵਿੱਚ ਕੀ ਹੈ ਕਿ ਕਾਂਗਰਸ ਦੋ ਖੇਮਿਆਂ 'ਚ ਵੰਡੀ ਗਈ ਹੈ। ਇੱਕ ਖੇਮਾ ਜਿਹੜਾ ਹੈ ਉਹ ਰਾਜ ਕਵਲਪ੍ਰੀਤ ਸਿੰਘ ਲੱਕੀ ਨੂੰ ਸਪੋਰਟ ਕਰ ਰਿਹਾ ਹੈ, ਦੂਜਾ ਖੇਮਾ ਜਿਹੜਾ ਹੈ ਉਹ ਵਿਕਾਸ ਸੋਨੀ ਨੂੰ ਸਪੋਰਟ ਕਰ ਰਿਹਾ ਹੈ। ਲੇਕਿਨ ਤੀਸਰਾ ਜਿਹੜੇ ਗੱਲਾਂ ਸਾਹਮਣੇ ਆ ਰਹੀਆਂ ਨੇ ਉਹ ਅਰੁਣ ਕੁਮਾਰ ਪੱਪਲ ਦੀਆਂ ਵੀ ਸਾਹਮਣੇ ਆ ਰਹੀਆਂ, ਕਿਉਂਕਿ ਅਰੁਣ ਕੁਮਾਰ ਪੱਪਲ ਵੀ ਇੱਕ ਵੱਡਾ ਨਾਮ ਇਸ ਵੇਲੇ ਹੋ ਚੁੱਕੇ ਨੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕਾਂਗਰਸ, ਲੇਕਿਨ ਕੁਝ ਬੁਰਾਈਆਂ ਵੀ ਨੇ, ਜਿਸ ਤਰ੍ਹਾਂ ਕਿ ਉਹ ਬੀਜੇਪੀ ਨੂੰ ਇੱਕ ਵਾਰੀ ਅ, ਜੱਫੀ ਪਾ ਚੁੱਕੇ ਨੇ। ਤਾਂ ਇਸ ਤਰੀਕੇ ਨਾਲ ਅਗਰ ਪ੍ਰਬਲ ਦਾਅਵੇ, ਹੋਰ ਵੀ ਬਹੁਤ ਸਾਰੇ ਨਾਮ ਨੇ, ਦਮਨਦੀਪ ਉੱਪਲ ਹੈ, ਜਾਂ ਕਿਸੇ ਵੇਲੇ ਪਾਰਟੀ ਕੋਈ ਨਵੇਂ ਤੇ ਦਾਅ ਖੇਡ ਸਕਦੀ ਹੈ, ਜਿਸ ਤਰ੍ਹਾਂ ਕਿ ਚਰਨਜੀਤ ਸਿੰਘ ਚੰਨੀ ਇਹਨਾਂ ਤੇ ਖੇਡਿਆ ਗਿਆ ਸੀ, ਉਸ ਤਰ੍ਹਾਂ ਪਾਰਟੀ ਨਵੇਂ ਉਮੀਦਵਾਰ ਤੇ ਵੀ ਦਾਅ ਖੇਡ ਸਕਦੀ ਹੈ। ਲੇਕਿਨ ਕੁਝ ਮਿਲਾ ਕੇ ਸਿਨੈਰੀਓ ਜਿਹੜਾ ਹੈ ਉਹ ਦੋਵਾਂ 'ਚ ਅੜ ਗਿਆ। ਹੁਣ ਸਵਾਲ ਹੈ ਕਿ ਪੰਜ ਸੀਟਾਂ, ਇਕਤਾਲੀ ਤੋਂ ਪੰਜ ਤੋਂ ਲਾ ਕੇ ਛਿਆਲੀ ਤੱਕ ਦਾ ਸਫ਼ਰ ਕਰਨਾ ਇਸ ਵੇਲੇ ਬਹੁਤ ਔਖਾ ਹੈ। ਆਜ਼ਾਦ ਉਮੀਦਵਾਰ ਇੱਕ ਨੀ- ਅ, ਅ, ਟਾਂਗਰੀ ਪਰਿਵਾਰ ਜਿਹੜਾ ਕੱਲ ਪਾਰਟੀ 'ਚ ਵਾਪਸ ਆ ਗਿਆ, ਲੇਕਿਨ ਉਸ ਤੋਂ ਬਾਅਦ ਸਾਨੂੰ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਤਿੰਨ ਹੋਰ ਕੌਂਸਲਰ ਜਿਹੜੇ ਨੇ ਉਹ ਦੋ ਦਿਨਾਂ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਉਹਦੇ ਵਿੱਚ ਉਹ ਆਜ਼ਾਦ ਉਮੀਦਵਾਰ ਨੇ। ਇੱਕ ਉਮੀਦਵਾਰ ਐਸਾ ਹੈ ਜਿਹੜਾ ਕਿ ਦੋ ਸੀਟਾਂ ਜਿੱਤਿਆ ਹੈ, ਇੱਕ ਉਮੀਦਵਾਰ ਐਸਾ ਹੈ ਜਿਹੜਾ ਕਿ ਦੱਖਣੀ ਹਲਕੇ ਤੋਂ ਜੋੜੀ ਦੇ ਨਾਲ, ਜਿਸ ਜੋੜੀ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਉਹ ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਲੇਕਿਨ ਛਿਆਲੀ ਦਾ ਸਫ਼ਰ ਕਰਨਾ ਬਹੁਤ ਔਖਾ ਹੈ। ਛਿਆਲੀ ਦਾ ਸਫ਼ਰ ਜਿਹੜਾ ਹੈ ਉਹ ਇਸ ਵੇਲੇ ਕਾਫੀ ਮੁਸ਼ਕਲ ਨਜ਼ਰ ਆ ਰਿਹਾ, ਲੇਕਿਨ ਧੜੇਬੰਦੀ ਦੇ ਵਿੱਚ ਜਿਹੜਾ ਹੈ ਉਹ ਵੰਡੀ ਹੋਈ ਨਜ਼ਰ ਆ ਰਹੀ, ਕਿਉਂਕਿ ਹਰ ਖੇਮੇ ਵੱਲੋਂ ਆਪਣੀਆਂ ਤਸਵੀਰਾਂ ਜਾਰੀਆਂ ਕੀਤੀਆਂ ਜਾ ਰਹੀਆਂ, ਜਿਹਦੇ ਨਾਲ ਕਿ ਆਪਣਾ ਇੱਕ ਸ਼ਕਤੀ ਪ੍ਰਦਰਸ਼ਨ, ਮਸਲ ਪਾਵਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ,
ਕਾਂਗਰਸ ਦੀ ਸਮੱਸਿਆ ਕੀ ਹੈ? ਜਿਸ ਤਰ੍ਹਾਂ ਤੁਸੀਂ ਲੱਗਦਾ ਤੁਸੀਂ ਕਹਿ ਰਹੇ ਹੋ ਕਿ ਧੜੇਬੰਦੀ ਦੇ ਵਿੱਚ ਵੰਡੀ ਨਜ਼ਰ ਆ ਰਹੀ ਹੈ, ਹਰ ਵਾਰ ਇਹਨਾਂ ਨੂੰ ਇਸ ਚੀਜ਼ ਦਾ ਖਾਮਿਆਜ਼ਾ ਵੀ ਜਿਹੜਾ ਭੁਗਤਣਾ ਪੈਂਦਾ, ਕੀ ਸਮੱਸਿਆ ਰਹੀ ਹੈ?
ਦੇਖੋ, ਕਾਂਗਰਸ ਦਾ ਕਲਚਰ ਸ਼ੁਰੂ ਤੋਂ ਹੈ ਔਰ ਇਹ ਕੋਈ ਨਵਾਂ ਕਲਚਰ ਨਹੀਂ ਹੈ ਕਿ ਕਾਂਗਰਸ ਦੇ ਵਿੱਚ ਧੜੇਬੰਦੀ ਕਰਕੇ ਲੜਾਈ ਝਗੜਾ ਹੋ ਗਿਆ ਜਾਂ ਕਾਂਗਰਸ ਦੇ ਵਿੱਚ ਇਸ ਤਰ੍ਹਾਂ, ਕਿਉਂਕਿ ਹਰਿਆਣਾ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ। ਤੁਸੀਂ ਦੇਖੋ, ਹਰਿਆਣਾ 'ਚ ਸਰਕਾਰ ਕਾਂਗਰਸ ਦੀ ਬਣ ਰਹੀ ਸੀ, ਲੇਕਿਨ ਧੜੇਬੰਦੀ ਕਰਕੇ ਰਹਿ ਗਈ।
ਹੂੰ ਹੂੰ ਹੂੰ
ਇਹ ਕਾਂਗਰਸ ਦਾ ਇੱਕ ਪੁਰਾਣਾ ਕਲਚਰ ਹੈ। ਕਾਂਗਰਸ 'ਚ ਫਰੀਡਮ ਆਫ ਸਪੀਚ ਹੈ, ਜਿਹੜੀ ਕਿਸੇ ਪਾਰਟੀ 'ਚ ਨਹੀਂ ਹੈ, ਦੇਸ਼ ਦੀ ਕਿਸੇ ਵੀ ਐਸੀ ਪਾਰਟੀ 'ਚ ਨਹੀਂ ਫਰੀਡਮ ਆਫ ਸਪੀਚ ਜੋ ਕਾਂਗਰਸ 'ਚ ਹੈ।
ਹੂੰ
ਤਾਂ ਕੁੱਲ ਮਿਲਾ ਕੇ ਇਸ ਵਾਰ ਵੀ ਧੜੇਬੰਦੀ ਜਿਹੜੀ ਹੈ ਉਹ ਕਾਂਗਰਸ ਦੀ ਰਾਹ ਨੂੰ ਬਹੁਤ ਔਖਾ ਕਰ ਰਹੀ ਹੈ। ਤੁਸੀਂ ਇਹ ਮਤ ਸੋਚੋ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਗੇਮ ਚੋਂ ਬਾਹਰ ਕੱਢੇ। ਆਮ ਆਦਮੀ ਪਾਰਟੀ ਚੌਵੀ ਸੀਟਾਂ ਨੇ, ਠੀਕ ਹੈ, ਸੱਤਾ ਤੋਂ ਬਹੁਤ ਦੂਰ ਹੈ। ਚੌਵੀ ਤੇ ਪੰਜ ਪਾ ਕੇ ਉਨੱਤੀ, ਉਨੱਤੀ ਤੋਂ ਬਾਅਦ ਵੀ ਉਹਨਾਂ ਨੂੰ ਸਤਾਰਾਂ ਸੀਟਾਂ ਚਾਹੀਦੀਆਂ, ਪਰ ਮਸਲ ਪਾਵਰ ਸੱਤਾ ਸਰਕਾਰ ਦੀ ਚੱਲ ਸਕਦੀ ਹੈ, ਸਰਕਾਰ ਆਪਣਾ ਤੰਤਰ ਚਲਾ ਸਕਦੀ ਹੈ, ਕਿਉਂਕਿ ਅਗਰ ਕਿਸੇ ਨੂੰ ਲਾਲਚ ਦਿੱਤਾ ਜਾਵੇ ਕਿ ਤੁਹਾਨੂੰ ਅਸੀਂ ਮੇਅਰ, ਡਿਪਟੀ ਮੇਅਰ ਜਾਂ ਸੀਨੀਅਰ ਡਿਪਟੀ ਮੇਅਰ ਬਣਾਉਂਦੇ ਹਾਂ, ਤਾਂ ਤਿੰਨ ਪੋਸਟਾਂ ਐਸੀਆਂ ਨੇ ਜਿਹਦੇ ਲਾਲਚ ਦੇ ਉੱਤੇ ਕਿਸੇ ਵੇਲੇ ਕੋਈ ਵੱਡਾ ਫੈਸਲਾ ਲਿੱਤਾ ਜਾ ਸਕਦਾ ਹੈ।
ਹੂੰ ਹੂੰ
ਔਰ ਉਸ ਫੈਸਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਆਪਣੀ ਵਿਉਂਤਬੰਦੀ ਜਿਹੜੀ ਹੈ, ਕਿਲਾਬੰਦੀ ਉਹ ਕਰ ਰਹੀ ਹੈ ਕਿ ਆਖਿਰਕਾਰ ਅਸੀਂ ਕਿਸੇ ਨਾ ਕਿਸੇ ਤਰੀਕੇ ਸੇਂਧਮਾਰੀ ਕਰੀਏ, ਕਾਂਗਰਸ ਦੇ ਘਰ ਦੇ ਵਿੱਚ ਜਾ ਕੇ ਕਾਂਗਰਸ ਨੂੰ ਡੈਂਟ ਪਾਈਏ, ਕਿਉਂਕਿ ਆਜ਼ਾਦ ਉਮੀਦਵਾਰਾਂ ਨੂੰ ਅਗਰ ਅੱਛਾ ਕੁਝ ਰਿਸਪੌਂਸ ਮਿਲਿਆ ਤਾਂ ਉਹ ਵੀ ਆਮ ਆਦਮੀ ਪਾਰਟੀ ਜਾ ਸਕਦੇ ਨੇ।
ਹੂੰ ਹੂੰ
ਲੇਕਿਨ ਪ੍ਰਾਇਓਰਟੀ ਫਿਰ ਨਾਲ ਕਾਂਗਰਸ, ਕਿਉਂਕਿ ਡਿਫਰੈਂਸ ਬਹੁਤ, ਕਿਉਂਕਿ ਮਾਰਜਨ ਆਫ ਸੀਟਸ ਬਹੁਤ ਜ਼ਿਆਦਾ ਨੇ, ਚੌਵੀ ਤੇ ਇਕਤਾਲੀ 'ਚ ਬਹੁਤ ਫਰਕ ਹੋ ਚੁੱਕਾ ਹੈ।
ਚਾਰ ਹੂੰ
ਪਰ ਕਾਂਗਰਸ ਵਾਸਤੇ ਪੰਜ ਬਹੁਤ ਔਖੀਆਂ ਨੇ, ਕਿਉਂਕਿ ਧੜੇਬੰਦੀ ਹੈ, ਕਿਉਂਕਿ ਇੱਥੇ ਦੇਖੋ ਨਾ, ਇੱਕ ਧੜਾ, ਦੂਸਰਾ ਦੂਸਰਾ ਧੜਾ, ਉਸ ਦੀ ਪ੍ਰੋਬਲਮ ਜਿਹੜੀ ਇਸ ਵੇਲੇ ਕਾਂਗਰਸ ਨੂੰ ਸਭ ਤੋਂ ਜ਼ਿਆਦਾ ਆ ਰਹੀ ਹੈ, ਜਿਸ ਕਰਕੇ ਕਾਂਗਰਸ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਹੈ।
ਹੂੰ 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 ਹੂੰ
ਔਰ ਕਿਉਂਕਿ ਕਾਂਗਰਸ ਨੇ ਪਹਿਲੀ ਵਾਰ ਇਸ ਤਰ੍ਹਾਂ ਦਾ ਕੰਮ ਕਰਨਾ ਹੈ ਕਿ ਅਗਰ ਸੱਤਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕਿਉਂਕਿ ਸੂਬੇ ਜਿਹਦੀ ਸਰਕਾਰ ਹੁੰਦੀ ਹੈ ਉਸ ਦਾ ਹੀ ਜਿਹੜਾ ਹੈ ਉਹ ਹਾਊਸ ਬਣਦਾ ਹੈ, ਲੇਕਿਨ ਇਸ ਵਾਰ ਉਲਟ ਹੋ ਰਿਹਾ ਜੀ।
ਹੂੰ ਹੂੰ ਕੀ ਸੋਲਿਊਸ਼ਨ ਕੀ ਰਹੇਗਾ ਸਰ ਇਸ ਦਾ?
ਸੋਲੂਸ਼ਨ ਸਭ ਤੋਂ ਪਹਿਲੇ ਤੇ ਹਾਈ ਕਮਾਂਡ ਨੂੰ ਇੰਟਰਵੀਨ ਕਰਨਾ ਪਏਗਾ, ਕਿਉਂਕਿ ਜਿਹੜੇ ਵੱਡੇ ਲੀਡਰਸ ਨੇ, ਚਾਹੇ ਉਹ ਰਾਜਾ ਵੜਿੰਗ ਨੇ, ਪ੍ਰਤਾਪ ਬਾਜਵਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਗੁਰਜੀਤ ਔਜਲਾ ਨੇ, ਕਿਉਂਕਿ ਇਸ ਵੇਲੇ ਉਹਨਾਂ ਨੂੰ ਕੋਈ ਪਾਰਟੀਆਂ ਦੇ ਕਨਵੀਨਰ ਹੀ ਬਣਾਇਆ ਗਿਆ, ਤਾਂ ਇਹਨਾਂ ਨੂੰ ਇੱਕ ਮੰਚ ਤੇ ਆਉਣਾ ਪਏਗਾ।
ਹੂੰ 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 ਬਿਲਕੁਲ।
ਇੱਕ ਮੰਚ ਤੇ ਆ ਕੇ ਓਮ ਪ੍ਰਕਾਸ਼ ਸੋਨੀ, ਸਾਰੇ ਇੱਕ ਮੰਚ ਤੇ ਆਉਣਗੇ ਤੇ ਉੱਥੇ ਇੱਕ ਆਪਸੀ ਸੈਟਲਮੈਂਟ ਇਹਨਾਂ ਨੂੰ ਕਰਨੀ ਪਏਗੀ ਕਿ ਹਾਂ, ਅਸੀਂ ਆਪਣਾ ਤਿਆਗ ਕਰਨ ਨੂੰ ਤਿਆਰ ਹਾਂ, ਅਸੀਂ ਤਿਆਗ ਦੇ ਰਹੇ ਹਾਂ, ਅਸੀਂ ਕੁਝ ਪਾ ਰਹੇ ਹਾਂ ਜਾਂ ਕੁਝ ਖੋ ਰਹੇ ਹਾਂ।
ਹੂੰ
ਕਹਿੰਦੇ ਨਾ, ਕਹੀਂ ਖੁਸ਼ੀ ਕਭੀ ਖੁਸ਼ੀ ਕਭੀ ਗਮ, ਕਹੀਂ ਖੁਸ਼ੀ ਕਹੀਂ ਗਮ।
ਹੂੰ ਹੂੰ
ਤਾਂ ਉਸ ਨੂੰ ਲੈ ਕੇ ਇਹਨਾਂ ਨੂੰ ਚੱਲਣਾ ਪਏਗਾ ਕਿ ਇਹਨਾਂ ਨੂੰ ਕੁਝ ਨਾ ਕੁਝ ਸੈਕਰੀਫਾਈਸ ਕਰਨਾ ਪੜੇਗਾ। ਪਰ ਜੇਕਰ ਉਹ ਸੋਚਣਗੇ ਕਿ ਅਸੀਂ ਆਪਣੇ ਧੜੇਬੰਦੀ ਤੋਂ ਬਾਹਰ ਨਹੀਂ ਆ ਸਕਦੇ, ਤਾਂ ਫਿਰ ਕਾਂਗਰਸ ਦੀ ਗੇਮ ਖਰਾਬ ਹੋਏਗੀ। ਔਰ ਯਕੀਨਨ ਹੈ ਕਿ ਕਾਂਗਰਸ ਸ਼ਾਇਦ ਸੱਤਾ ਤੋਂ ਪਿੱਛੇ ਰਹਿ ਜਾਏ, ਕਿਉਂਕਿ ਪੰਜ ਕੌਂਸਲਰ ਇਕੱਠੇ ਕਰਨੇ ਵੀ ਕਾਂਗਰਸ ਨੂੰ ਔਖੇ ਹੋ ਰਹੇ ਨੇ। ਅੱਜ ਤਕਰੀਬਨ ਸ਼ਨੀਵਾਰ ਦੀ ਇਲੈਕਸ਼ਨ ਹੋਈ ਹੈ, ਤਾਂ ਅੱਜ ਚਾਰ ਦਿਨ ਹੋ ਚੁੱਕੇ ਨੇ। ਚਾਰ ਦਿਨਾਂ 'ਚ ਕਾਂਗਰਸ ਹਾਲੇ ਤੱਕ ਇਸ ਸੈਟਿੰਗ ਦੇ ਉੱਤੇ ਨਹੀਂ ਆ ਸਕੀ ਕਿ ਅਸੀਂ ਕਰਨਾ ਕੀ ਹੈ। ਹਾਲੇ ਤੱਕ ਮੀਟਿੰਗ ਕਾਲ ਕਰਨ ਵਾਸਤੇ ਡਿਵੀਜ਼ਨਲ ਕਮਿਸ਼ਨਰ ਨੂੰ ਚਿੱਠੀ ਨਹੀਂ ਲਿਖੀ ਗਈ ਔਰ ਉਹਦੇ ਵਾਸਤੇ ਕਾਂਗਰਸ ਤਿਆਰ ਹੀ ਨਹੀਂ ਹੈ, ਕਿਉਂਕਿ ਕਾਂਗਰਸ ਕੋਲ ਨਾ ਹਾਲੇ ਅੰਦਰ ਆਪਣੀ ਪਾਰਟੀ ਦਾ ਜਿਹੜਾ ਲੜਾਈ ਝਗੜਾ ਖਤਮ ਨਹੀਂ ਹੋ ਰਿਹਾ, ਤਾਂ ਮੇਅਰ ਦੀ ਕੁਰਸੀ ਜਿਹੜੀ ਹੈ ਥੋੜੀ ਦੂਰ ਨਜ਼ਰ ਆ ਰਹੀ ਹੈ। ਜੀ,
ਤੁਹਾਨੂੰ ਕੀ ਲੱਗਦਾ ਹੈ ਸਰ, ਅੰਮ੍ਰਿਤਸਰ ਦਾ ਮੇਅਰ ਕੌਣ ਹੋਏਗਾ, ਆਪ ਪਾਰਟੀ ਦਾ ਜਾਂ ਕਾਂਗਰਸ ਪਾਰਟੀ?
ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਸੇਂਧਮਾਰੀ ਕਰ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਬਹੁਤ ਸਾਰੀ ਗੱਲਾਂ ਵੀ ਆ ਰਹੀਆਂ ਕਿ ਕੋਈ ਦੋ ਹਲਕੇ ਨੇ, ਅਟਾਰੀ ਤੇ ਜੰਡਿਆਲਾ, ਇਹਨਾਂ ਦੀ ਕੁਝ ਵਾਰਡਾਂ ਜਿਹੜੀਆਂ ਨੇ ਉਹ ਸ਼ਹਿਰ ਦੇ ਵਿੱਚ ਪੈਂਦੀਆਂ ਨੇ, ਤੇ ਇਸ ਕਰਕੇ ਉਹਨਾਂ ਨੂੰ ਹੋ ਸਕਦਾ ਕਿ ਉਹਨਾਂ ਦੀ ਵਾਰਡਾਂ ਨੂੰ ਡਿਵੈਲਪਮੈਂਟ ਵੇਖਦੇ ਹੋਏ ਹੋ ਸਕਦਾ ਵੋਟਾਂ ਵੱਧ ਵੀ ਸਕਦੀਆਂ ਨੇ। ਜਿੱਦਾਂ ਪੰਜ ਵੋਟਾਂ ਦੀ ਤੁਹਾਨੂੰ ਦੱਸੀ, ਲੇਕਿਨ ਪੰਜ ਵੋਟਾਂ 'ਚ ਇੱਕ ਦਿੱਕਤ ਹੈ ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਦੀ ਵੋਟ ਆਮ ਆਦਮੀ ਪਾਰਟੀ ਮਾਈਨਸ ਲੈ ਕੇ ਚੱਲਦੀ ਹੋਏਗੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਵੋਟ ਨਹੀਂ ਕਰਨਗੇ, ਕਿਉਂਕਿ ਉਹਨਾਂ ਨੇ ਆਪਣੇ ਉਮੀਦਵਾਰ ਉਹਨਾਂ ਦੇ ਆਜ਼ਾਦ ਖਲੋਤੇ ਔਰ ਉਸ ਤਰ੍ਹਾਂ ਸਰਕਾਰ ਨਾਲ ਜਿਸ ਤਰ੍ਹਾਂ ਉਹਨਾਂ ਦਾ ਪੇਚਾ ਫਸਿਆ ਹੋਇਆ ਹੈ, ਤਾਂ ਇਹ ਇਹ ਵੀ ਸਰਕਾਰ, ਮਤਲਬ ਸਰਕਾਰ ਹਰ ਤਰ੍ਹਾਂ ਦਾ ਜੋੜ ਤੋੜ ਲਾਏਗੀ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਕਿ ਡਿਵੀਜ਼ਨਲ ਕਮਿਸ਼ਨਰ ਜਿਹੜੇ ਹੁੰਦੇ ਨੇ, ਜਲੰਧਰ ਦੇ ਡਿਵੀਜ਼ਨਲ ਕਮਿਸ਼ਨਰ ਨੇ, ਉਹ ਹਾਊਸ ਕਾਲ ਕਰਦੇ ਨੇ। ਉਹਨਾਂ ਦੇ ਹਾਊਸ ਕਾਲ ਕਰਨ ਤੋਂ ਬਾਅਦ ਇਹ ਸਾਰਾ ਸਿਸਟਮ ਹੋਏਗਾ। ਵੈਸੇ ਇੱਕ ਮਹੀਨੇ ਦੇ ਵਿੱਚ ਵਿੱਚ ਕਰਨਾ ਹੁੰਦਾ ਹੈ, ਲੇਕਿਨ ਕਈ ਵਾਰ ਹੁੰਦਾ ਸਰਕਾਰ ਆਪਣਾ ਬਲ ਪ੍ਰਯੋਗ ਕਰਦੀ ਹੈ, ਦੋ ਮਹੀਨੇ ਵੀ ਹੋ ਸਕਦੇ ਨੇ, ਪਰ ਜਿਹੜਾ ਅਸੂਲ ਹੈ ਇੱਕ ਮਹੀਨੇ ਦਾ। ਪਰ ਇੱਕ ਮਹੀਨੇ ਦੇ ਵਿੱਚ ਵੀ ਇਸ ਸਿਸਟਮ ਨੂੰ ਖਤਮ ਕਰਨਾ ਫਿਲਹਾਲ ਕਾਂਗਰਸ ਵਾਸਤੇ ਬਹੁਤ ਔਖਾ ਹੈ, ਕਿਉਂਕਿ ਇੱਕ ਮੰਚ ਤੇ ਨਹੀਂ ਹੈ, ਇੱਕ ਪਲੇਟਫਾਰਮ ਨਹੀਂ ਹੈ, ਤਾਂ ਇਹ ਮੁਸ਼ਕਲਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਅੱਗੇ ਆ ਰਹੀਆਂ ਨੇ।
ਕੀ ਟਾਈਮਿੰਗ ਸਰ ਹੁਣ ਕਦੋਂ ਤੱਕ ਰਹੇਗੀ, ਪਤਾ ਕਦੋਂ ਚੱਲੇਗਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਚਾਰ ਦਿਨ ਬੀਤ ਚੁੱਕੇ, ਹਾਲੇ ਕਾਂਗਰਸ ਨੇ ਕੋਈ ਐਲਾਨ ਕੀਤਾ ਹੀ ਨਹੀਂ ਹੈ।
ਨਹੀਂ, ਦੇਖੋ, ਉਹੀ ਤੇ ਸਵਾਲ ਪੈਦਾ ਹੋ ਰਿਹਾ ਕਿ ਆਖਿਰਕਾਰ ਕਦੋਂ, ਕਿਉਂਕਿ ਜਿਸ ਤਰੀਕੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ, ਕੱਲ ਇੱਕ ਜਗ੍ਹਾ ਦੇ ਉੱਤੇ ਬਾਈ ਕੌਂਸਲਰ ਇਕੱਠੇ ਹੋਏ, ਇੱਕ ਜਗ੍ਹਾ ਤੇ ਅਠਾਰਾਂ ਕੌਂਸਲਰ ਇਕੱਠੇ ਹੋਏ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ, ਉਹ ਹਰ ਬੰਦਾ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਿਹਾ।
ਹੂੰ
ਖਾਸ ਤੌਰ ਤੇ ਕਹੀਏ ਐਮਪੀ ਵਰਸਸ ਸਾਬਕਾ ਜਿਹੜੇ ਐਮਐਲਏ ਨੇ, ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਇੱਕ ਵਾਰ ਚੱਲ ਰਹੀ ਹੈ ਔਰ ਹਰ ਬੰਦਾ ਆਪਣਾ ਜ਼ੋਰ ਲਾਉਣ ਨੂੰ ਤਿਆਰ ਹੈ। ਤੁਸੀਂ ਦੇਖੋ ਕਿ ਇਸ ਵੇਲੇ ਹੈਗਾ ਜੋੜ ਤੋੜ ਦੇ ਨਾਲ, ਪਰ ਜੋੜ ਤੋੜ ਜਿੰਨੀ ਦੇਰ ਦੋ ਮੰਚ ਇਕੱਠੇ ਨਹੀਂ ਹੋਣਗੇ ਉਨੀ ਦੇਰ ਤੱਕ ਜੋੜ ਤੋੜ ਬੰਦਾ ਨਜ਼ਰ ਨਹੀਂ ਆ ਰਿਹਾ। ਔਰ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਸੈਂਟਰਲ ਹਲਕਾ ਸਭ ਤੋਂ ਇੰਪੋਰਟੈਂਟ ਰਿਹਾ, ਕਾਂਗਰਸ ਨੂੰ ਵੱਡੀ ਜਿੱਤ ਮਿਲਦੀ ਹੈ, ਦਸ ਸੀਟਾਂ ਜਿੱਤਦੇ, ਚੌਦਾਂ ਚੋਂ ਦਸ ਸੀਟਾਂ ਜਿੱਤਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਕੋਰ ਹੈ।
ਬਹੁਤ ਵੱਡੀ ਜਿੱਤ।
ਔਰ ਦੂਸਰੇ ਪਾਸੇ ਦੂਸਰਾ ਖੇਮਾ ਜਿਹੜਾ ਹੈ ਉਹ ਕਹਿੰਦੇ ਜੀ ਕਿ ਅਸੀਂ ਵੀ ਹੈਗੇ ਆ, ਕਿਉਂਕਿ ਰਾਜ ਕਵਲਪ੍ਰੀਤ ਸਿੰਘ ਲੱਕੀ ਨੂੰ ਪਿਛਲੀ ਵਾਰ ਵੀ ਅਣਗੌਲਾ ਕਰ ਦਿੱਤਾ ਗਿਆ, ਇਸ ਕਰਕੇ ਕਿ ਜਿਹੜਾ ਹੈ ਕਿ ਉਹ ਰਿੰਟੂ ਜਿਹੜੇ ਨੇ ਬਾਜੀ ਮਾਰ ਗਏ ਸੀ, ਹੁਣ ਠੀਕ ਹੈ ਉਹ ਆਮ ਆਦਮੀ ਪਾਰਟੀ ਚਲੇ ਗਏ ਨੇ। ਪਰ ਜਿੱਥੇ ਫਾਈਨੈਂਸ ਦੀ ਗੱਲ ਆਉਂਦੀ, ਮਸਲ ਪਾਵਰ ਦੀ ਜਿਹਨੂੰ ਅਸੀਂ ਕਹਿੰਦੇ ਆ, ਮਸਲ ਪਾਵਰ ਲੱਕੀ ਕੋਲ ਘੱਟ ਹੈ, ਲੇਕਿਨ ਲੱਕੀ ਨੂੰ ਸਮਰਥਨ ਬਹੁਤ ਜ਼ਿਆਦਾ ਹੈ।
ਹੂੰ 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 ਬਹੁਤ ਜ਼ਿਆਦਾ।
ਕਿਉਂਕਿ ਲੱਕੀ ਨੂੰ ਸਮਰਥਨ ਇਸ ਕਰਕੇ ਹੈ ਕਿ ਹਰ ਬੰਦਾ ਕਹਿੰਦਾ ਕਿ ਉਹ ਡਿਜ਼ਰਵ ਕਰਦੇ ਨੇ। ਪਰ ਓਮ ਪ੍ਰਕਾਸ਼ ਸੋਨੀ ਦੂਸਰੇ ਪਾਸੇ, ਉਹਨਾਂ ਦੀ ਵਿਕਟਰੀ ਐਡੀ ਵੱਡੀ, ਸਟੈਟ ਸਾਹਮਣੇ ਆ ਗਏ। ਇੱਕ ਪਾਸੇ ਇੱਕ ਬੰਦੇ ਦੀ ਵਫਾਦਾਰੀ ਹੈ, ਦੂਸਰੇ ਪਾਸੇ ਸਟੈਟ ਵੀ ਹੈ। ਵਫਾਦਾਰ ਓਮ ਪ੍ਰਕਾਸ਼ ਸੋਨੀ ਵੀ ਨੇ, ਬਹੁਤ ਜ਼ਿਆਦਾ ਕਾਂਗਰਸ ਪਾਰਟੀ ਦੇ ਲਾਇਲ ਨੇ, ਪਰਚੇ ਵੀ ਹੋਏ, ਉਸ ਤੋਂ ਬਾਅਦ ਵੀ ਉਹ ਕਾਂਗਰਸ ਪਾਰਟੀ ਦੇ ਵਿੱਚ ਰਹੇ ਔਰ ਲਗਾਤਾਰ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ 'ਚ ਕੰਮ ਕਰ ਰਹੇ ਨੇ, ਕਿਉਂਕਿ ਡਿਪਟੀ ਸੀਐਮ ਤੱਕ ਉਹਨਾਂ ਨੂੰ ਬਣਾਇਆ ਗਿਆ। ਲੇਕਿਨ ਇਸ ਵੇਲੇ ਜਿਹੜਾ ਧੜੇਬੰਦੀ ਨੂੰ ਖਤਮ ਕਰਨਾ ਕਾਂਗਰਸ ਦੀ ਸਭ ਤੋਂ ਪ੍ਰਾਇਓਰਟੀ ਹੋਣੀ ਚਾਹੀਦੀ। ਜੇਕਰ ਉਹ ਆਪਣਾ ਮੇਅਰ ਬਣਾਉਣਾ ਚਾਹੁੰਦੇ ਨੇ, ਹੋ ਸਕਦਾ ਹੈ ਕਿ ਉਹ ਮੇਅਰ ਨਾ ਬਣਾਉਣਾ ਚਾਹੁੰਦੇ ਹੋਣ, ਕਿਉਂਕਿ ਕੰਮ ਕਰਨਾ ਬਹੁਤ ਔਖਾ ਹੈ, ਕਿਉਂਕਿ ਅਗਰ ਸੱਤਾ ਸਰਕਾਰ ਹੁੰਦੀ ਹੈ, ਬਹੁਤ ਸਾਰੇ ਫੰਡਸ ਆਉਂਦੇ ਨੇ, ਬਹੁਤ ਸਾਰੇ ਸੀਐਮ ਵਿਜ਼ਿਟਸ ਹੁੰਦੀਆਂ ਨੇ, ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਹੁੰਦੇ ਨੇ ਜਿਹੜੇ ਕਾਰਪੋਰੇਸ਼ਨ ਦੇ ਥਰੂ ਹੋਣੇ ਹੁੰਦੇ, ਕਿਉਂਕਿ ਤੁਹਾਡਾ ਕੋਈ ਵੀ ਕੰਮ ਹੈ ਕਾਰਪੋਰੇਸ਼ਨ ਦੇ ਥਰੂ ਹੋਣਾ ਹੈ, ਕਾਰਪੋਰੇਸ਼ਨ ਜਾਂ ਟਰਸਟ।
ਹੂੰ ਹੂੰ ਬਿਲਕੁਲ।
ਤਾਂ ਟਰਸਟ ਜਿਹੜਾ ਹੈ ਉਹ ਇੱਕ ਲਿਮਟਿਡ ਏਰੀਆ ਹੁੰਦਾ ਹੈ, ਕਾਰਪੋਰੇਸ਼ਨ ਦਾ ਏਰੀਆ ਬਹੁਤ ਵੱਡਾ ਹੈ। ਔਰ ਕਾਂਗਰਸ ਅੰਦਰ ਖਾਤੇ ਸ਼ਾਇਦ ਇਹ ਵੀ ਸੋਚਦੀ ਹੋਵੇ ਕਿ ਅਗਰ ਅਸੀਂ ਆਪਣਾ ਮੇਅਰ ਬਣਾਉਂਦੇ ਹਾਂ ਤਾਂ ਸਾਡੀ ਬਦਨਾਮੀ ਬਹੁਤ ਜ਼ਿਆਦਾ ਦੋ ਸਾਲਾਂ 'ਚ ਹੋਏਗੀ, ਕਿਉਂਕਿ ਅਸੀਂ ਡਿਵੈਲਪਮੈਂਟ ਨਹੀਂ ਕਰਾ ਸਕਦੇ, ਕਿਉਂਕਿ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਨੇ। ਅਗਰ ਲੋਕਾਂ ਨੇ ਫਤਵਾ ਦਿੱਤਾ ਹੈ, ਸ਼ਹਿਰ ਦੇ ਹਾਲਾਤ ਬਹੁਤ ਮਾੜੇ ਨੇ, ਕੂੜੇ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਸਭ ਤੋਂ ਜ਼ਿਆਦਾ ਲੋਕ ਗੰਦਾ ਪਾਣੀ ਪੀ ਰਹੇ ਨੇ, ਲੋਕ ਆਲੀਸ਼ਾਨ ਘਰਾਂ 'ਚ ਰਹਿੰਦੇ ਨੇ, ਪਰ ਲੋਕਾਂ ਨੂੰ ਇਹ ਸਮੱਸਿਆ ਆ ਰਹੀ ਹੈ। ਉਹਨੂੰ ਖਤਮ ਕਰਨਾ ਕਾਂਗਰਸ ਵਾਸਤੇ ਬਹੁਤ ਮੁਸ਼ਕਲ ਹੋਏਗਾ, ਕਿਉਂਕਿ ਆਲਰੇਡੀ ਜਿਹੜਾ ਘਾਟੇ 'ਚ ਚੱਲ ਰਿਹਾ ਕਾਰਪੋਰੇਸ਼ਨ, ਕਾਰਪੋਰੇਸ਼ਨ ਪ੍ਰੋਫਿਟ 'ਚ ਨਹੀਂ ਹੈ, ਕਾਰਪੋਰੇਸ਼ਨ ਘਾਟੇ 'ਚ ਚੱਲ ਰਿਹਾ ਹੈ, ਤੇ ਉਸ ਘਾਟੇ ਨੂੰ ਵਿੱਚ ਜਾ ਕੇ ਆਪਣੀ ਐਂਟਰੀ ਮਾਰਨੀ, ਉਸ ਨੂੰ ਖਤਮ ਕਰਨਾ ਔਰ ਸਰਕਾਰ ਦੀ ਸਪੋਰਟ ਨਾ ਹੋਣਾ, ਕਿਉਂਕਿ ਆਲਰੇਡੀ ਦੋ ਹਜ਼ਾਰ ਕਰੋੜ ਰੁਪਏ ਦੇ ਕਰੀਬ ਜਿਹੜਾ ਸਮਾਰਟ ਸਿਟੀ ਵਾਸਤੇ ਪੈਸਾ ਉਹ ਨਹੀਂ ਲੱਗਾ।
ਹੂੰ ਹੂੰ
ਇਸ ਤਰ੍ਹਾਂ ਦੇ ਬਹੁਤ ਸਾਰੇ ਇਸ਼ੂਜ਼ ਨੇ ਜਿਹੜੇ ਕਿ ਇਸ ਵੇਲੇ ਆਲਰੇਡੀ ਚੱਲ ਰਹੇ ਨੇ, ਪਰ ਉਹਦੇ ਵਿੱਚ ਫਿਰ ਕਾਂਗਰਸ ਆਪਣੇ ਆਪ ਨੂੰ ਕਿਸ ਤਰ੍ਹਾਂ ਬਾਹਰ ਕੱਢੇਗੀ, ਇਹ ਵੀ ਸਵਾਲ ਹੈ। ਤਾਂ ਇਹ ਵੀ ਸਾਰੀਆਂ ਚੀਜ਼ਾਂ ਇਸ ਵੇਲੇ ਰੁਝਾਨ 'ਚ ਚੱਲ ਰਹੀਆਂ ਨੇ। ਲੇਕਿਨ ਮੇਅਰ ਦੀ ਸੀਟ ਨੂੰ ਲੈ ਕੇ ਅਗਰ ਅਸੀਂ ਸਾਫ਼ ਤੌਰ ਤੇ ਕਹੀਏ ਤਾਂ ਤਿੰਨ ਨਾਮ ਨੇ। ਵੈਸੇ ਤਾਂ ਨਾਮ ਹੋਰ ਵੀ ਦਮਨਦੀਪ ਉੱਪਲ ਨੇ, ਬਟ ਦਮਨਦੀਪ ਉੱਪਲ ਦੇ ਚਾਚੀ ਇਸ ਵਾਰ ਜਿਹੜੇ ਨੇ ਉਹ ਕੌਂਸਲਰ ਬਣੇ, ਕਿਉਂਕਿ ਲੇਡੀਜ਼ ਵਾਰਡ ਸੀ, ਤਾਂ ਇਸ ਕਰਕੇ ਦਮਨਦੀਪ ਜਿਹੜੇ ਨੇ ਕੁਆਲੀਫਾਈ ਨਹੀਂ ਕਰਦੇ, ਲੇਕਿਨ ਉਹਨਾਂ ਨੇ ਵੀ ਪਿਛਲੇ ਸਤਾਰਾਂ ਸਾਲ ਤੋਂ ਜਿਹੜੇ ਨੇ ਉਹ ਕੌਂਸਲਰ ਬਣ ਰਹੇ ਨੇ। ਤਾਂ ਕੁੱਲ ਮਿਲਾ ਕੇ ਇਸ ਵੇਲੇ ਜਿਹੜੀ ਸਥਿਤੀ ਹੈ ਕਾਫੀ ਗੁੰਝਲਦਾਰ ਫਸ ਚੁੱਕੀ ਹੈ, ਔਰ ਇਸ ਗੁੰਝਲ ਨੂੰ ਪਾਇਆ ਵੀ ਕਾਂਗਰਸ ਨੇ ਹੈ ਔਰ ਇਸ ਗੁੰਝਲ ਨੂੰ ਕੱਢਣ ਦਾ ਕੰਮ ਵੀ ਕਾਂਗਰਸ ਹੀ ਰੱਖਦੀ ਹੈ, ਕਿਉਂਕਿ ਕਾਂਗਰਸ ਹੀ ਇਹਨਾਂ ਗੁੰਝਲਾਂ ਨੂੰ ਕੱਢੇਗੀ।
ਹੂੰ ਹੂੰ ਤੁਹਾਨੂੰ ਲੱਗਦਾ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਨੂੰ ਯੂਨਿਟੀ ਦੀ ਲੋੜ ਹੈ, ਆਪਸ ਵਿੱਚ ਉਹਨਾਂ ਨੂੰ ਯੂਨਿਟੀ ਬਣਾਉਣੀ ਚਾਹੀਦੀ, ਤੇ ਲੱਗਦਾ ਕਿ ਮੌਜੂਦਾ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਤਾਂ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ?
ਬਿਲਕੁਲ ਕਰ ਸਕਦੀ ਹੈ, ਕਿਉਂ ਨਹੀਂ ਕਰ ਸਕਦੀ? ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ, ਕਿਉਂਕਿ ਅੱਜ ਕੱਲ੍ਹ ਇੱਕ ਮਾਰਕੀਟ 'ਚ ਚਰਚਾ ਹੈ ਕਿ ਇੱਕ ਕਾਉਂਸਲਰ ਹੈ ਉਹ ਦਸ ਕਾਉਂਸਲਰ ਨੂੰ ਲੈ ਕੇ ਆ ਰਿਹਾ।
ਹੂੰ ਹੂੰ ਬਿਲਕੁਲ।
ਅਗਰ ਅਸੀਂ ਇਸ ਨੂੰ ਚਰਚਾ ਨੂੰ ਮੰਨ ਕੇ ਚੱਲੀਏ ਕਿ ਦਸ ਲੈ ਕੇ ਆ ਰਿਹਾ, ਤਾਂ ਚੌਵੀ ਤੇ ਦਸ ਚੌਂਤੀ ਤੇ ਪੰਜ ਉਹਨਾਂ ਕੋਲ ਹੈਗੇ ਉਨਤਾਲੀ, ਉਨਤਾਲੀ ਦਾ ਅੰਕੜਾ ਉਹਨਾਂ ਦਾ ਪਾਰ ਹੁੰਦਾ, ਤਾਂ ਉਸ ਤੋਂ ਬਾਅਦ ਜਿਹੜਾ ਹੈ ਛਿਆਲੀ ਕਰਨ 'ਚ ਉਹਨਾਂ ਨੂੰ ਸ਼ਾਇਦ ਕੋਈ ਤਕਲੀਫ ਨਹੀਂ ਹੋਏਗੀ, ਕਿਉਂਕਿ ਕਹਿੰਦੇ ਨੇ ਜਿੱਧਰ ਜਿੱਧਰ ਪਾਣੀ ਜਾਂਦਾ, ਉੱਧਰ ਉੱਧਰ ਰਸਤਾ ਬਣ ਜਾਂਦਾ ਹੈ, ਤੇ ਇਸ ਤਰੀਕੇ ਨਾਲ ਉਹ ਵੀ ਇੱਕ ਰਸਤਾ ਬਣ ਰਿਹਾ।
ਹੂੰ ਹੂੰ ਉਨਤਾਲੀ। ਹੂੰ
ਪਰ ਕਾਂਗਰਸ ਨੂੰ ਇਸ ਵੇਲੇ ਇਕਜੁੱਟ ਹੋਣਾ ਸਭ ਨਾਲੋਂ ਜ਼ਰੂਰੀ ਹੈ, ਇੱਕ ਪਲੇਟਫਾਰਮ ਤੇ ਆਉਣਾ ਜ਼ਰੂਰੀ ਹੈ।
ਹੂੰ
ਇੱਕ ਪਲੇਟਫਾਰਮ ਤੇ ਆ ਕੇ ਆਪਣੀਆਂ ਮੁਸ਼ਕਲਾਂ ਸੋਲਵ ਕਰਨੀਆਂ ਚਾਹੀਦੀਆਂ।
ਹੂੰ
ਆਪਣੇ ਇੱਕ ਜਿਹੜਾ ਅੰਦਰ ਹੈ ਨਾ ਕਿ ਉਹ ਜਿਹਨੂੰ ਕਹਿੰਦੇ ਕਿ ਨਹੀਂ ਜੀ, ਉਹਨੂੰ ਖਤਮ ਕਰਨਾ ਪਏਗਾ ਤੇ ਤਦ ਕਾਂਗਰਸ ਆਪਣਾ ਮੇਅਰ ਬਣਾ ਸਕਦੀ। ਉਸ ਤੋਂ ਬਾਅਦ ਔਰ ਇਹ ਮੁਸੀਬਤ ਇੱਥੇ ਖਤਮ ਨਹੀਂ ਹੁੰਦੀ, ਮੁਸੀਬਤ ਸ਼ੁਰੂ ਹੋਣੀ ਤਦ ਜਦੋਂ ਮੇਅਰ ਦੀ ਕੁਰਸੀ ਤੇ ਬੰਦਾ ਬੈਠੇਗਾ।
ਹੂੰ ਬਹੁਤ ਬਿਲਕੁਲ।
ਬਹੁਤ ਸਾਰੇ ਚੈਲੰਜਸ ਨੇ ਅੰਮ੍ਰਿਤਸਰ ਨੂੰ, ਅੰਮ੍ਰਿਤਸਰ ਨੂੰ ਬਹੁਤ ਸਾਰੇ ਇਸ ਵੇਲੇ ਬੁਰੇ ਹਾਲਾਤ ਨੇ ਔਰ ਇੱਕ ਮੇਅਰ ਵਾਸਤੇ ਕੰਮ ਕਰਨਾ ਬਹੁਤ ਔਖਾ ਹੈ।
ਹੂੰ
ਔਰ ਉਸ ਤੋਂ ਬਾਅਦ ਕਿਸ ਤਰੀਕੇ ਦੀ ਵਰਕਿੰਗ ਹੁੰਦੀ ਹੈ, ਕਿਉਂਕਿ ਮੇਅਰ ਬਣਨਾ ਹੈ, ਡਿਪਟੀ ਮੇਅਰ ਬਣਨਾ ਹੈ, ਸੀਨੀਅਰ ਡਿਪਟੀ ਮੇਅਰ ਬਣਨਾ ਹੈ, ਤਾਂ ਇਹ ਸਾਰੀਆਂ ਚੀਜ਼ਾਂ ਅਲਟੀਮੇਟਲੀ ਜਿਹੜੀਆਂ ਵਰਕਸ ਹੋਣਗੀਆਂ।
ਹੂੰ
ਤਾਂ ਕੁੱਲ ਮਿਲਾ ਕੇ ਇਹ ਸਾਡਾ ਅੱਜ ਚਰਚਾ ਹੈ, ਲੇਕਿਨ ਫਿਲਹਾਲ ਨਾਮ ਜੋ ਸੀ ਅਸੀਂ ਲੋਕਾਂ ਚਰਚਾ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇੱਕ ਸਥਿਤੀ ਦੱਸ ਸਕੀਏ ਜੀ।
ਹੂੰ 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 ਕਿਸੇ ਲੇਡੀ ਦਾ ਨਾਮ ਵੀ ਆ ਸਕਦਾ ਮੇਅਰ ਦੇ ਨਾਮ ਤੇ?
ਬਿਲਕੁਲ ਆ ਸਕਦਾ, ਕਾਂਗਰਸ ਚਾਹੇ ਤਾਂ ਬਿਲਕੁਲ। ਦੇਖੋ, ਕਾਂਗਰਸ ਦੇ ਵਿੱਚ ਨਾ ਹਰ ਚੀਜ਼ ਅਨਪ੍ਰੈਡਿਕਟੇਬਲ ਹੁੰਦੀ ਹੈ।
ਹੂੰ ਹੂੰ
ਇਹ ਇੱਕ ਚਰਨਜੀਤ ਸਿੰਘ ਚੰਨੀ ਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਚੱਲ ਰਿਹਾ ਸੀ ਤੇ ਅਚਾਨਕ ਚਰਨਜੀਤ ਸਿੰਘ ਚੰਨੀ ਦੀ ਐਂਟਰੀ ਹੁੰਦੀ ਹੈ। ਔਰ ਚਰਨਜੀਤ ਸਿੰਘ ਚੰਨੀ ਦੀ ਜਦੋਂ ਐਂਟਰੀ ਹੁੰਦੀ ਹੈ, ਚਰਨਜੀਤ ਸਿੰਘ ਚੰਨੀ ਨੂੰ ਵੀ ਨਹੀਂ ਸੀ ਪਤਾ ਕਿ ਉਸ ਦੀ ਐਂਟਰੀ ਹੋ ਰਹੀ ਹੈ, ਲੇਕਿਨ ਅਚਾਨਕ ਪੰਦਰਾਂ ਮਿੰਟਾਂ 'ਚ ਗੇਮ ਬਦਲਦੀ ਹੈ ਔਰ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਹੈ ਉਹ ਸਿੱਧਾ ਹੀ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ।
ਹੂੰ ਹੂੰ
ਇਸ ਤਰ੍ਹਾਂ ਕਾਂਗਰਸ ਵੀ ਹੋ ਸਕਦਾ ਹੈ, ਹੋ ਸਕਦਾ ਹੈ ਕਿ ਇਸ ਧੜੇਬੰਦੀ ਨੂੰ ਖਤਮ ਕਰਨ ਵਾਸਤੇ ਕੋਈ ਤੀਸਰਾ ਨਾਮ ਆ ਸਕਦਾ ਹੈ, ਪਰ ਉਸ ਨਾਮ ਦੇ ਵਾਸਤੇ ਵੀ ਇੱਕ ਧੜਾ ਹੋਣਾ ਜ਼ਰੂਰੀ ਹੈ।
ਹੂੰ ਹੂੰ ਹੂੰ
ਹੁਣ ਉਹ ਨਾਮ ਕਿਹੜਾ ਹੁੰਦਾ ਹੈ ਕਾਂਗਰਸ ਹਾਈ ਕਮਾਂਡ, ਕਿਉਂਕਿ ਮੇਅਰ ਦੀ ਜਿਹੜੀ ਹੈ ਇਸ ਵੇਲੇ ਚੋਣ ਹੈ, ਇਹ ਕੋਈ ਸੀਐਮ ਦੀ ਨਹੀਂ ਹੈ, ਐਮਐਲਏ ਦੀ ਨਹੀਂ ਹੈ ਜਾਂ ਐਮਪੀ ਦੀ ਨਹੀਂ ਹੈ। ਹਾਂ, ਹੋ ਸਕਦਾ ਹੈ ਪੋਸਿਬਿਲਿਟੀ ਹੈ ਕਿ ਕਾਂਗਰਸ ਨਵਾਂਪਨ ਕਰਨਾ ਚਾਹੇ, ਕਿਸੇ ਲੜਕੀ ਨੂੰ ਮੇਅਰ ਬਣਾ ਦੇਵੇ, ਤਾਂ ਲੜਕੀ ਲੇਡੀਜ਼, ਕਿਉਂਕਿ ਆਲਰੇਡੀ ਪੰਜਾਹ ਪਰਸੈਂਟ ਲੇਡੀਜ਼ ਵਾਰਡ ਹੈ, ਤਾਂ ਮੇਅਰ ਲੇਡੀਜ਼ ਵੀ ਹੋ ਸਕਦਾ।
ਹੂੰ ਹੂੰ ਹੂੰ
ਪਰ ਸਭ ਕੁਝ ਸਭ ਤੋਂ ਪਹਿਲੇ ਤੇ ਆਪਣਾ ਛਿਆਲੀ ਦਾ ਅੰਕੜਾ ਪੂਰਾ ਕਰਨਾ ਤੇ ਉਸ ਤੋਂ ਬਾਅਦ ਇਹਦੇ ਤੇ ਜਾ ਕੇ ਆਪਣਾ ਕੰਮ ਕਰਨਾ ਹੈ। ਜੀ ਜੀ।
ਹੂੰ। ਸੋ ਇਹ ਸੀ ਸਾਡੇ ਨਾਲ ਪੱਤਰਕਾਰ ਸੁਮਿਤ ਖੰਨਾ, ਜਿਨ੍ਹਾਂ ਨੇ ਬੜਾ ਹੀ ਬਰੀਫਲੀ ਸਾਨੂੰ ਦੱਸਿਆ ਕਿ ਜੇਕਰ ਕਾਂਗਰਸ ਨੂੰ ਅੰਮ੍ਰਿਤਸਰ ਦੇ ਵਿੱਚ ਆਪਣਾ ਮੇਅਰ ਬਣਾਉਣਾ ਹੈ ਤਾਂ ਹਾਲੇ ਵੀ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਚੋਂ ਲੰਘਣਾ ਪਵੇਗਾ, ਕਿਉਂਕਿ ਹਾਲੇ ਵੀ ਇਹ ਹੀ ਜਿਹੜਾ ਗੁੰਝਲਦਾਰ ਪ੍ਰਕਿਰਿਆ ਬਣੀ ਹੋਈ ਹੈ ਕਿ ਆਖਿਰਕਾਰ ਜਿਹੜਾ ਮੇਅਰ ਹੈ ਅੰਮ੍ਰਿਤਸਰ ਦਾ ਨਗਰ ਨਿਗਮ ਦਾ, ਉਹ ਕੌਣ ਹੋਏਗਾ। ਜਾਂ ਤੇ ਉਹ ਜਿਹੜਾ ਮੇਅਰ ਹੈ ਆਮ ਆਦਮੀ ਪਾਰਟੀ ਦਾ ਵੀ ਹੋ ਸਕਦਾ ਹੈ ਤੇ ਕਾਂਗਰਸ ਦਾ ਵੀ ਹੋ ਸਕਦਾ ਹੈ। ਇਸ ਸਾਰੇ ਇਸ ਸਾਰੇ ਜੋ ਵੀ ਸਵਾਲ ਨੇ, ਇਹਨਾਂ ਬਾਰੇ ਚਰਚਾ ਕੀਤੀ ਹੈ ਔਰ ਬਹੁਤ ਹੀ ਬਰੀਫਲੀ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਕੀ ਕੀ ਜਿਹੜੀਆਂ ਸਾਵਧਾਨੀਆਂ ਨੇ ਕਾਂਗਰਸ ਪਾਰਟੀ ਨੂੰ ਵਰਤਣ ਦੀ ਲੋੜ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰਕਾਰ ਅੰਮ੍ਰਿਤਸਰ ਦਾ ਮੇਅਰ ਕੌਣ ਹੋਏਗਾ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.